ਉਹਨਾਂ ਨੂੰ ਪਤਾ ਹੋਊਗਾ ਕਿ ਛਿੱਪੀ ਇਸ ਫੈਮਿਲੀ ਲਈ ਕੀ ਕਰਦੇ ਨੇ ਤੇ ਕੀ ਨਹੀਂ ਕਰਦੇ, ਸਮਝ ਰਹੇ ਹੋ ਨਾ?
ਮੈਂ ਤਾਂ ਬੋਲੀ ਨਹੀਂ, ਮੈਂ ਤਾਂ ਥੋੜੀ ਕਿਤੇ ਨਹੀਂ ਬੋਲਦੀ। ਚਲੋ ਹਾਸਾ ਮਜ਼ਾਕ ਆਪਣੀ ਤਾਂ ਹੀ ਕਰਦੇ ਰਹਿੰਦੇ ਆ, ਪਰ ਮੈਂ ਬੋਲਦੀ ਨਹੀਂ ਹੁੰਦੀ ਕੈਮਰੇ ਅੱਗੇ ਕੁਛ ਵੀ, ਪਰ ਮੈਨੂੰ ਗੁੱਸਾ ਮੈਨੂੰ ਵੀ ਬਹੁਤ ਲੱਗਾ। ਸਾਡਾ ਮਨ ਦੁਖੀ ਹੋਇਆ ਇਸ ਗੱਲ ਵਿੱਚ।
ਹਾਂ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ
ਬਹੁਤ ਵਧੀਆ ਹੋ ਗਏ ਤੁਸੀਂ, ਬਹੁਤ ਜ਼ਿਆਦਾ ਵਧੀਆ। ਹਾਂ।
ਲਓ ਜੀ, ਅੱਜ ਉਹ ਦਿਨ ਆ ਗਿਆ ਜੀ ਜਿਸ ਦਿਨ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਹੈ। ਹਲਵਾਈ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਨੇ, ਟੈਂਟ ਵਾਲੇ ਲੱਗ ਗਏ ਨੇ, ਸਾਰੇ ਰਿਸ਼ਤੇਦਾਰ ਅੰਦਰ ਬੈਠੇ ਨੇ, ਅੱਧਿਆਂ ਨੇ ਆਉਣਾ ਹੈ।
ਔਰ ਅੱਧੇ ਲਾਉਣਾ। ਔਰ ਸੂਰਜ ਦੇਵਤਾ ਜੀ ਵੀ ਆ ਗਏ ਨੇ ਸਾਡੇ।
ਸਾਨੂੰ ਬੜੀ ਟੈਨਸ਼ਨ ਸੀ ਕਿ ਕਿਤੇ ਮੀਂਹ ਨਾ ਪੈ, ਕਿਤੇ ਮੀਂਹ ਨਾ ਪੈ ਜੇ, ਪਰ ਮੀਂਹ ਵਾਲਾ ਅਸਾਰ ਲੱਗ ਨਹੀਂ ਰਿਹਾ।
ਬਹੁਤ ਟੈਨਸ਼ਨ, ਸਹੀ ਗੱਲ ਆ। ਹਾਂ, ਵੇਖੋ ਕਿੰਨਾ ਲੱਗ ਪਿਆ ਹੂੰ
ਖਲਾਰਾ ਪਾ ਰੱਖਿਆ ਸੀ ਖਾਸਾ, ਹੈਨਾ। ਤੇ ਹੁਣ ਹਲਵਾਈ ਲੱਗ ਗਏ, ਮੈਂ ਤੁਹਾਨੂੰ ਦਿਖਾਨਾ।
ਖੁਸ਼ਬੂ ਆਉਣ ਲੱਗੀ।
ਮੈਂ ਚੱਲਿਆ ਜੀ ਆਪਣਾ ਕੁਛ ਸਮਾਈਆਂ ਮਠਾਈਆਂ ਮਠਾਈਆਂ ਲੈਣ, ਸੱਚ ਨੂੰ ਹੋਰ ਕੰਮ ਲਾ ਰੱਖਿਆ।
ਅਰੇ ਵੇਖਾਂ ਮੈਂ ਗਾਈਆਂ ਵੇਖਾਂ ਅੰਦਰ ਕਰਦੀ ਸਾਰਾ।
ਮੈਂ ਦੇਖ ਆਇਆ ਸਾਰਾ। ਹੈਂ, ਨਹੀਂ ਚੋਇਆ ਪਾਣੀ।
ਪਾਣੀ ਤਾਂ ਨਹੀਂ ਚੋਇਆ ਟੈਂਟ? ਮੈਂ ਟੈਂਟ ਵੀ ਵੇਖਿਆ।
ਟੈਂਟ ਦੇਖਣਾ ਫਿਰ।
ਮੈਂ ਤਾਂ ਇੱਧਰ ਦੀ ਆਈ ਨਹੀਂ ਆ, ਉੱਧਰ ਦੀ ਆਈ। ਮੈਂ ਕਿਹਾ ਰਸਤਾ ਵੀ ਵੇਖ ਲਈਏ ਨਾ ਆਪਾਂ।
ਇੱਧਰ ਲੱਗੇ ਹਲਵਾਈ ਜੇ।
ਠੀਕ ਆ ਉੱਧਰ ਹਨਾ, ਖੁੱਲਾ ਥਾਂ ਮਿਲ ਗਿਆ ਵੈਸੇ ਉਹਨਾਂ ਨੂੰ।
ਮੈਂ ਤਾਂ ਹੀ ਕਹਿ ਰਿਹਾ ਸੀ ਇੱਥੇ ਨੂੰ ਦੱਸੋ ਕਿੱਥੇ ਕਰਦੇ, ਇੱਧਰ ਦੱਸੋ ਕਿੱਥੇ ਕਰਦੇ।
ਹੈਂ?
ਇੱਧਰ ਦੇਖੋ, ਤੁਸੀਂ ਕਹਿ ਰਹੇ ਸੀ ਨਾ ਇੱਥੇ ਕਰ ਲਓ।
ਹਾਂ, ਨਹੀਂ ਮੈਂ ਇਦਾਂ ਨਹੀਂ ਸੀ ਕੀਤਾ।
ਹਾਂ,
ਮੈਂ ਕਿਹਾ ਸੀ ਇਹਦਾ ਟੈਂਟ ਵਾ, ਟੈਂਟ ਦੇ ਜਾਂ ਪਿਛਲੇ ਪਾਸੇ ਜਾਂ ਕਿਸੇ ਪਾਸੇ
ਅਰੇ ਇੰਨੇ ਲੰਬੇ ਲੰਬੇ ਪਾਈਪ ਕਿੱਥੋਂ ਲਿਆਂਦੇ ਪਾਣੀ ਦੇ? ਸਮਝ ਰਹੇ ਹੋ ਨਾ, ਪਾਣੀ ਵਾਸਤੇ ਅਰੇਂਜਮੈਂਟ ਕਰਨਾ ਸੀ।
ਗੱਡੀ ਆਪਣੀ ਹਾਂ ਚੱਲ ਜਾਣੀ ਆ। ਠੀਕ ਆ, ਇਹ ਇਦਾਂ ਦੀ ਇਦਾਂ ਹੋ ਜਾਣਾ ਹਨਾ।
ਵੱਟਾਂ ਨਹੀਂ ਹਾਲੇ ਤੱਕ ਛਾਂਗੀਆਂ, ਵੱਟਾਂ ਨਹੀਂ ਛਾਂਗੀਆਂ ਹਾਲੇ ਤੱਕ।
ਇਹ ਚੰਦ ਅੰਕਲ ਆਉਂਦਾ, ਉਹਨਾਂ ਨੂੰ ਕਹਿੰਦੇ ਆ। ਕੱਲ ਤੁਹਾਡੇ ਦਰੀਆਂ ਦਰੀਆਂ ਵੀ ਆ ਗਈਆਂ ਨੇ ਹਨਾ।
ਤੇ ਇੱਧਰ ਦਰੀਆਂ ਆ ਗਈਆਂ, ਮੈਂ ਵਿਛਾਣੀਆਂ ਨੇ ਇੱਧਰ। ਇੱਧਰ ਸੁਖਮਨੀ ਸਾਹਿਬ ਦਾ ਪਾਠ ਹੋਣਾ।
ਠੀਕ ਆ, ਹਾਂ
ਠੀਕ ਹੈ, ਆਹ ਟੈਂਟ ਲੱਗ ਗਿਆ। ਇਹ ਤਾਂ ਫਟਾਫਟ ਆਣ ਟੈਂਟ ਵਾਲੇ ਸਾਰੀ ਸੈਟਿੰਗ ਕਰਨ ਵਾਲੇ ਤਾਂ ਐਵੇਂ ਲੱਗ ਰਿਹਾ ਖਾਲੀ ਖਾਲੀ ਜਿਹਾ ਖੜਾ।
ਨਹੀਂ ਕਰਨਗੇ, ਆ ਜਾਣਾ ਉਹਨਾਂ ਨੇ, ਕੋਈ ਨਹੀਂ, ਹੋ ਜਾਣਾ ਸਾਰਾ ਸੈੱਟ।
ਡਨ ਹੈ।
ਇੱਧਰ ਦੇ ਸਿਸਟਮ ਦੇ ਅਕੋਰਡਿੰਗ ਜਿੱਦਾਂ ਹੁੰਦਾ ਨਾ, ਸਭ ਨੂੰ ਪਤਾ ਹੁੰਦਾ ਕਿੱਦਾਂ ਉਹ ਆਪਣੇ ਆਪ ਟਾਈਮ ਸਿਰ ਆ ਜਾਂਦੇ ਉਸ ਹਿਸਾਬ ਨਾਲ।
ਆਪਾਂ ਰੌਲਾ ਪਾਉਣ ਦੀ ਜ਼ਰੂਰਤ ਨਹੀਂ, ਆਪਾਂ ਤਾਂ ਬਾਹਲਾ ਰੌਲਾ ਪਾਉਂਦੇ ਉੱਧਰ।
ਨਾ ਮਾਸਟਰ ਜੀ ਵੀ ਆ ਗਏ।
ਸਤਿ ਸ਼੍ਰੀ ਅਕਾਲ ਮਾਸੜ ਜੀ। ਆਹ ਸਾਡੇ ਮਾਸੜ ਜੀ ਨੇ, ਕਿਰਨ ਦੇ ਮਾਸੜ ਜੀ।
ਨਹੀਂ ਲੰਬੀ ਲੰਬੀ ਪੱਗ ਪੁੱਗ ਨਹੀਂ ਹੈ ਕੋਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਸਾਰੇ ਇੱਥੇ।
ਆਈ ਵੀ ਤਾਂ ਘਰੇ ਹੁੰਦੇ। ਇਹ ਸਾਡੇ ਮਾਸੜ ਜੀ ਨੇ ਕਰਨਾਲ ਵਾਲੇ, ਮਤਲਬ ਮੇਰੇ ਮਾਸੜ ਜੀ ਨੇ।
ਅੱਛਾ,
ਹਾਂ ਹਾਂ, ਮੇਰੇ ਵੀ ਨੇ, ਹਾਂ ਦੋਵਾਂ ਦੇ ਆ।
ਨਹੀਂ ਤੇ ਵੀ ਆ ਦੋਵਾਂ ਦੇ ਆ, ਦੋਵਾਂ ਦੇ ਆ।
ਦੋਵਾਂ ਦੇ ਆ,
ਇਹਦੇ ਇਕੱਲਾ ਨਹੀਂ ਮੈਂ, ਦੋਵਾਂ ਦੇ।
ਦੋਵਾਂ ਦੇ ਆ, ਸਹੀ ਗੱਲ ਆ।
ਨਾ ਨਾ, ਠੀਕ ਹੈ, ਠੀਕ ਹੈ।
ਹਾਂ, ਵੇਖਣ ਦੇ ਵੀ ਇੱਥੇ ਚਾਹ ਪਾਣੀ ਇੱਧਰ ਕਰਨਾ ਤੇ ਮਹਾਰਾਜ ਦਾ ਇੱਧਰ ਕਰਨਾ।
ਸਰੂਪ ਮਹਾਰਾਜ ਦੇ ਇੱਧਰ ਆਣੇ ਤਾਂ ਤਾਜ ਘਰੇ।
ਅੱਛਾ, ਚਲੋ
ਸਹੀ ਹੈ, ਲੋਟ ਹਲਵਾਈ ਲੱਗੇ ਜੋਰਾ ਸ਼ੋਰਾ ਨਾਲ।
ਭਾਈ ਗਏ ਨੇ, ਵੇਖਣ ਦੇ
ਵਧੀਆ ਵਧੀਆ।
ਹੂੰ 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 ਇੰਡੀਆ ਦੀ ਜੋਬ ਮਿਲ ਗਈ ਮਾਸੜ ਜੀ ਨੂੰ।
ਇਹ ਇੰਡੀਆ ਦੀ, ਅੱਗੇ ਬਸ ਆਸਟ੍ਰੇਲੀਆ ਕਰਦਾ, ਹੁਣ ਇੱਥੇ ਕਰ ਰਿਹਾ।
ਹਾਂ, ਪੰਜਾਬ ਦੀ ਵੱਟਾਂ ਛਾਂਗਣੀਆਂ, ਇਹ ਵੱਟਾਂ ਛਾਂਗਣ ਵਾਲੀ ਰਹਿ ਗਈਆਂ।
ਇੰਡੀਆ ਪੰਜਾਬ ਦੀ ਜੋਬ ਆ, ਹਰਿਆਣੇ ਤੋਂ ਆ।
ਮਾਸੜ ਜੀ ਕਹਿੰਦੇ ਮੈਂ ਆਪ ਕਰ ਦਿੰਦਾ।
ਨਾਟੀ। ਕੋਈ ਨਹੀਂ, ਬੁਲਾ ਲੈਂਦੇ ਉਹਨਾਂ ਨੂੰ।
ਮੈਂ ਇੱਕ ਵਾਰੀ ਗਿਆ ਇੱਥੇ ਪਹਿਲੀ ਵਾਰ ਸਹੁਰੇ ਆਪਣੇ।
ਅੱਛਾ।
ਮਹਿਲਾ ਵਾਲੇ।
ਹਾਂਜੀ।
ਤੇ ਉੱਥੇ ਨਾ ਉਹ ਆਪਣਾ ਸੀ 84 ਹੋਇਆ ਜਦੋਂ ਅਟੈਕ ਹੋਇਆ, ਉਹ ਬੰਦ ਹੋ ਗਿਆ ਸਾਰਾ ਇੱਥੇ।
ਅੱਛਾ।
ਸੱਚ ਤੇਰੀ ਮੰਮੀ ਛੋਟੀ ਸੀ, ਤੂੰ ਤੇਰੇ ਨਾਲ ਛੋਟੀ ਸੀ ਉਦੋਂ, ਜਦੋਂ ਮੈਂ ਗਿਆ।
ਅੱਛਾ।
ਉਦੋਂ ਫੇਰ ਨਾ ਇਹਨਾਂ ਉੱਥੇ ਨਾ ਫਸ ਗਿਆ ਸੀ। ਫੇਰ ਤੂੜੀ ਲਿੰਬੀ ਇਹਨਾਂ ਦੀ।
ਅੱਛਾ।
ਕਈ ਕੰਮ ਕੀਤੇ।
ਹਾਂ, ਹਾਂ।
ਵਿਹਲੇ ਕੀ ਕਰੇ ਫਿਰ ਹੁਣ?
ਕੀ ਕਰੇ, ਸਹੀ ਗੱਲ ਆ।
ਹੈਂ? ਟਾਈਮ ਪਾਸ ਲਾ ਵੀ ਪੁੱਟੀ।
ਅੱਛਾ।
ਹੈਂ? ਅਸੀਂ ਰਹੇ ਇੱਥੇ ਬਸ ਇੱਕ ਮੇਰੇ ਖਿਆਲ ਮਹੀਨਾ।
ਅੱਛਾ।
ਜਿਵੇਂ ਕਰੋਨਾ
ਫਿਰ ਸਹੁਰੇ ਕਾਹਦੇ ਮਹੀਨਾ ਮਹੀਨਾ ਸਹੁਰੇ ਦਿਹਾੜੀ ਦੇ ਸਹੁਰੇ, ਫਿਰ ਸਹੁਰੇ ਕਾਹਦੇ ਹੁੰਦੇ ਨੇ? ਸਹੁਰੇ ਮਹੀਨੇ ਬਾਅਦ ਸਹੁਰੇ ਹੁੰਦੇ ਨੇ, ਸਹੁਰੇ 2 ਦਿਨ ਵਾਸਤੇ ਹੁੰਦੇ ਨੇ।
ਸਹੀ ਸਹੁਰੇ 2 ਦਿਨ ਵਾਸਤੇ ਹੁੰਦੇ ਨੇ, ਫਿਰ ਕੰਮ ਕਰਨਾ ਪੈਂਦਾ ਹੈ।
ਫਿਰ ਕੰਮ ਕਰਨਾ ਪੈਂਦਾ।
ਹੁਣ ਮੈਂ 2 ਦਿਨ ਆਇਆ ਸੀ, ਬੜੇ ਨਜ਼ਾਰੇ ਲਿੱਤੇ ਨੇ। ਉਸ ਤੋਂ ਬਾਅਦ ਕੰਮ ਕਰ ਰਿਹਾ।
ਗੰਢੇ ਚੀਰ।
ਇਹ ਵੀ ਗੱਲ ਸਹੀ ਹੈ, ਗੰਢੇ ਚੀਰਨੇ ਪੈਣੇ ਨੇ ਭਾਈ, ਨਹੀਂ ਰੋਟੀ ਨਹੀਂ ਮਿਲਣੀ।
ਮੇਰੀ ਬੀਬੀ ਜਿਹੜੀ ਮੈਂ ਆਇਆ, ਉਹਨਾਂ ਨੇ ਮੰਜੀ ਵਿਛਾਈ।
ਅੱਛਾ।
ਇੱਕ ਸਰ੍ਹਾਣਾ ਇੱਥੇ, ਇੱਕ ਇੱਥੇ।
ਅੱਛਾ।
ਮੇਰੀ ਬੜੀ ਆਫਤ ਹੋਈ। ਅੱਛਾ। ਜਦੋਂ ਵੇਖਿਆ ਮੇਰਾ ਬੰਦ ਹੋ ਗਿਆ, ਮਹੀਨਾ ਹੋ ਗਿਆ, ਫਿਰ ਬੀਬੀ ਹੋਰੀਂ ਕਿੱਥੇ ਤੇ ਪਾਪੇ ਹੋਰੀਂ ਕਿੱਥੇ।
ਠੀਕ ਹੈ, ਚਲੋ।
ਹੁਣ ਅੰਦਰ ਵੇਖੀਏ ਕੀ ਕਰਨ ਡੇ ਸਾਰੇ।
ਕੁਛ ਨਹੀਂ ਕਰਨ ਡੇ ਅੰਦਰ, ਵਿਹਲੇ ਸਾਰੇ ਚਕਾਪਾ ਮਾਰਨ ਡੇ।
ਮੇਰੀ ਕੁੜੀ ਸੁੱਤੀ ਤਾਂ ਤੁਰੀ ਫਿਰਦੀ ਆ।
ਅੱਛਾ।
ਉੱਠ ਗਈ ਉਹ।
ਉੱਠ ਗਈ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ। ਕਰ ਦੋ, ਫਤਿਹ ਕਰ ਦੋ।
ਹਾਂ। ਤਾਈ ਜੀ ਆ ਗਏ ਤੇਰੇ, ਹੈਂ? ਦਾਦੀ ਦਾਦੀ ਆ ਗਏ ਤੇਰੇ, ਤਾਈ ਜੀ ਆ ਗਏ।
ਭੂਆ, ਮਾਸੀ ਸਾਰੇ।
ਇੰਟਰੋਡਿਊਸ ਕਰਾਓ ਭੂਆ ਨਾਲ ਤੇ ਮਾਸੀ ਨਾਲ।
ਭੂਆ ਜੀ ਨੂੰ ਤਾਂ ਮਿਲੇ ਆਪਾਂ ਉਦੋਂ ਤੇ ਭੂਆ।
ਆਹੋ ਭੂਆ।
ਉਦੋਂ ਤੇ ਭੂਆ ਨਾਲ ਹੀ ਬੈਠੇ ਹੋਏ ਆ। ਇਹ ਭੂਆ ਜੀ ਨੇ, ਕਰਨਾਲ ਵਾਲੇ ਮਾਸੀ ਜੀ ਨੇ।
ਕੀ ਬਾਤ ਹੈ ਜੀ।
ਮਾਸੜ ਜੀ ਨੂੰ ਬਾਹਰ।
ਅੱਗੇ ਵੀ ਬੁਲਾਓ, ਕੌਣ ਨੇ?
ਅੱਗੇ ਸਾਰਿਆਂ ਨੂੰ ਪਤਾ।
ਇਹ ਮੇਰੀ ਮਾਤਾ।
ਘਰ ਦੇ ਬੰਦਿਆਂ ਨੇ।
ਹੋਰ ਤੁਸੀਂ ਹੁਣ ਤਿਆਰ ਹੋ ਜਾਓ ਫਟਾਫਟ, ਇਸ ਤੋਂ ਪਹਿਲਾਂ ਕਿ ਪਕੌੜੇ ਮੁੱਕ ਜਾਣ। ਠੀਕ ਹੈ ਨਾ? ਹਾਂ, ਸਿਮਰਤ ਹੋ ਗਿਆ ਤਿਆਰ? ਮੈਂ ਕਰਾਂ ਜਰਾ ਸੱਚ ਨੂੰ ਫੋਨ। ਲਓ ਜੀ, ਮੁੰਡੇ ਨੇ ਬੰਨ੍ਹ ਲਈ ਮਜੈਂਟਾ ਪੱਗ। ਆਏ ਹਾਏ ਹਾਏ ਹਾਏ। ਇੱਧਰ ਸਾਡੀ ਗਗਨ ਤਿਆਰ ਹੋ ਕੇ, ਇੱਕੋ ਜਿਹੇ ਆ, ਇੱਕ ਮਿੱਕ ਹੈ, ਇੱਕੋ ਜਿਹੇ ਡਰੈਸਾਂ। ਕਿਵੇਂ ਕਿਵੇਂ ਚਿਣਦਾ ਸੋਹਣਿਆ, ਚਿਣਦਾ ਤੂੰ ਪੱਗ ਦੇ ਲੜ ਵੇ। ਇਹ ਜਿਹੜੀ ਕੁੜੀ ਵੀਡੀਓ ਦੇ ਵਿੱਚ ਦੇਖਦੀ ਰਹਿੰਦੀ ਹੈ ਨਾ, ਇਹਨੂੰ ਚਾਹੀਦਾ ਸੀ ਇੱਥੇ ਆਂਦੀ ਤੇ ਟਿਕਟ ਲਾਂਦੀ, ਭਾਵੇਂ ਜਿੰਨੀ ਮਰਜ਼ੀ ਮਹਿੰਗੀ ਹੈ ਤੇ ਪਹੁੰਚਦੀ।
ਆਹੋ, ਕਿਸੇ ਨੇ ਕਮੈਂਟ ਕੀਤਾ ਸੀ, ਕਹਿੰਦੇ ਸੀ ਉਹਨਾਂ ਨੂੰ ਚਾਹੀਦਾ ਸੀ ਟਿਕਟ ਲਾ ਕੇ ਇੱਥੇ ਆਉਣਾ।
ਹਾਂ, ਕਮੈਂਟ ਕਹਿੰਦੇ ਊਂ ਤਾਂ ਬੜੀ ਬਣਦੀ ਏ ਵੀ ਭਰਾ ਦੇ ਵਿਆਹ ਤੇ ਨਹੀਂ ਪਹੁੰਚ ਪਾਈ, ਹਨਾ?
ਕੀਤਾ ਸੀ।
ਕਮੈਂਟ ਪੜ੍ਹਿਆ ਮੈਂ।
ਮੈਂ ਡਿਲੀਟ ਕੀਤਾ ਫਿਰ।
ਪਰ ਅਸੀਂ ਡਿਲੀਟ ਕੀਤਾ ਵੀ ਬੇਇੱਜ਼ਤੀ ਨਾ ਹੋ ਜੇ ਇਹਦੀ। ਇੱਕ ਨੇ ਲਿਖਿਆ ਸੀ, ਰੌਣਕ ਅਨੂ ਨੇ ਲਾਣੀ ਸੀ ਪਰ ਆਈ ਨਹੀਂ, ਐਟੀਟਿਊਡ ਬਹੁਤ ਹੈ।
ਉਹ ਆਏ ਹੀ ਕੱਲ ਕਮੈਂਟ।
ਲੋਕਾਂ ਨੂੰ ਤਾਂ ਪਤਾ ਹੀ ਹੈ ਨਾ ਵੀ ਅਨੂ ਹੈ ਨਹੀਂ ਇੱਥੇ।
ਪਤਾ ਨਹੀਂ ਕਿੰਨੇ ਕੀਤੇ ਇਹ ਕਮੈਂਟ ਤੋਂ।
ਚੱਲ ਕੋਈ ਗੱਲ ਨਹੀਂ। ਹੋ ਗਏ ਰੈਡੀ, ਚਲਿਏ ਫਿਰ ਮੱਥਾ ਟੇਕਣ।
ਹਾਂਜੀ, ਚਲੋ।
ਖੜ ਜਾ ਫਿਰ, ਕਿਰਨ ਨੂੰ ਵੀ ਰੈਡੀ ਹੋ ਲੈਣ ਦੋ, ਇਕੱਠੇ ਚੱਲਦੇ ਆਂ। ਲੱਗ ਗਿਆ ਟੈਂਟ ਸਹੀ। ਨਾ ਮੀਂਹ ਵਧੀਆ ਨਹੀਂ ਪਿਆ ਤਾਂ ਨਹੀਂ ਕੰਮ ਖਰਾਬ ਹੋ ਜਾਣਾ ਸੀ ਆਪਣਾ। ਪੂਰੀ ਜੀ ਪੂਰੀ ਪੂਰੀ। ਤੁਹਾਡਾ ਕੰਮ ਓਕੇ ਬਾਈ ਜੀ? ਪਾਣੀ ਪੂਣੀ, ਕੋਲਡ ਡਰਿੰਕ ਵਗੈਰਾ ਹੈ? ਚਲੋ ਠੀਕ ਹੈ। ਕੌਫੀ ਹੋ ਗਈ ਇੱਧਰ, ਪਕੌੜੇ।
ਬਸ ਦੋ ਆਵਾਜ਼ ਦੋਗੇ, ਲੱਗ ਜਾਣਗੇ।
ਬਸ ਠੀਕ ਹੈ। ਪਰਾਲੀ ਤਾਂ ਨਹੀਂ ਵਿਛਾਈ ਥੱਲੇ? ਨਾ ਠੀਕ ਹੈ। ਚਲੋ ਚਲੋ ਚਲੋ, ਸਾਰੇ ਚਲੋ। ਆ ਜਾਓ, ਵਿਆਹ ਵਾਲੀ ਜੋੜੀ ਵੀ ਆ ਜਾਓ, ਬਸ ਤੁਸੀਂ ਇੱਥੇ ਰਹਿ ਜਾਓ। ਮੁੰਡੇ ਦੀ ਭੈਣੀ ਹੈ, ਚੱਲ।
ਖੁਸ਼ਬੂ ਆਉਂਦੀ ਹੈ।
ਪਕੌੜੇ ਘੱਟ ਖਾਣੇ ਨੇ, ਠੀਕ ਨਹੀਂ? ਹੋਣਾ ਵੀ ਤਿਆਰ, ਪੱਗ ਬੰਨ ਕੇ ਆ ਕੇ ਕੁੜਤਾ ਪਜਾਮਾ, ਮੱਥਾ ਟੇਕੀਏ। ਚਲੋ ਲੋ ਜੀ, ਪਲੇਟਾਂ ਚੱਕੋ, ਚੱਕੋ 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 ਪਲੇਟਾਂ। ਚਲੋ ਆਓ ਚਾਚਾ ਜੀ, ਛਕੀਏ। ਚਲੋ ਆਜੋ ਆਜੋ ਆਜੋ। ਹਾਂਜੀ, ਛਕੋ। ਮੰਮੀ ਉਹ ਬਹਿ ਗਏ, ਮੰਮੀ ਬਹਿ ਕੇ ਖਾ ਰਹੇ ਨੇ। ਖਾਓ ਜੀ ਖਾਓ ਪਕੌੜੇ, ਤੇਰੇ ਨਾਲ ਕਿਉਂ ਮਿਲੇ ਨਹੀਂ? ਸਿਰ ਤੇ ਚੁੰਨੀਆਂ ਲੈਂਦੀਆਂ ਹੋਈਆਂ ਸਾਡੀ ਚਾਚੀਆਂ, ਪਤਾ ਵੀ ਕੈਮਰਾ ਆ ਗਿਆ ਹੈ। ਪਲੇਟਾਂ ਤੁਹਾਡੀਆਂ ਖਾਲੀ ਨੇ, ਪਕੌੜੇ ਤੁਸੀਂ ਪਾਏ ਨਹੀਂ।
ਪਕੌੜੇ ਨਹੀਂ ਖਾਣੇ।
ਪਤਾ ਨਾ ਲੱਗੇ ਵੀ ਖਾਣ ਲੱਗਿਆ।
ਇਹ ਪਤਾ ਲੱਗੇ ਵੀ ਜੇ ਕੈਮਰੇ ਸਾਹਮਣੇ ਘੱਟ ਖਾਣੇ ਨੇ, ਬਾਅਦ ਚ ਪਲੇਟਾਂ ਭਰ ਦੇਣੀਆਂ ਆਪਾਂ।
ਸਹੀ ਗੱਲ ਆ।
ਇਹ ਠੀਕ ਹੈ।
ਇੱਧਰ ਸਾਰਿਆਂ ਨੇ ਛਕ
ਮੈਂ ਤੇ ਖਾ ਲਈ ਪਲੇਟ ਭਰ ਕੇ।
ਆ ਪਲੇਟ ਭਰੀ, ਮੰਮੀ ਪਹਿਲਾਂ ਹੀ ਮੰਨ ਗਈ ਵੀ ਛਿੱਪੀ ਬੋਲੇ।
ਕਹਿੰਦੇ ਵੀ ਛਿੱਪੀ ਉਧਰ ਵਾ ਤੇ ਮੈਂ ਜਲਦੀ ਜਲਦੀ ਖਾਣੇ ਤੇ ਮੂਵੀ ਬਣਾ ਲੈਣੀ।
ਹਾਂ, ਇਹ ਆ ਗਿਆ ਮੂਵੀ ਵਾਲਾ, ਇਹ ਘਰੇਲੂ ਮੂਵੀ ਵਾਲਾ ਹੈ।
ਠੀਕ ਹੈ, ਠੀਕ ਹੈ। ਨਾ ਨੂਰ ਨੇ ਬਹੁਤ ਕੰਮ ਕਰਾਇਆ, ਇਹ ਮੰਨਣ ਵਾਲੀ ਗੱਲ ਹੈ। ਸਹੀ ਗੱਲ ਹੈ। ਨੂਰ ਇਹ ਮੈਨ ਆਫ ਦਾ ਡੇ ਹੈ ਅੱਜ, ਹੈਨਾ? ਇਹ ਚਾਚਾ ਜੀ ਨੇ ਵੀ ਬੜੀ ਜ਼ਿੰਮੇਵਾਰੀ ਸਾਂਭੀ ਹੈ। ਘਰ ਦਾ ਕੰਮ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ ਅੰਕਲ ਜੀ?
ਹੋਰ ਜੀ।
ਹਾਂਜੀ। ਮੈਂ ਕਹਿੰਦਾ ਇਹ ਬੰਦਾ ਇਹੋ ਜਿਹਾ ਮੈਨੂੰ ਚਾਹੀਦਾ ਬੰਦਾ ਪੱਕਾ, ਇਹੋ ਜਿਹਾ ਬੰਦਾ ਹੋਣਾ ਚਾਹੀਦਾ ਮੇਰੇ ਨਾਲ।
ਚਾਚੀ ਤੇ ਮੈਨੂੰ ਕੱਲ ਦੇ ਕਹਿਣ ਨੇ ਵੀ ਨੂਰ ਨੂੰ ਪੱਕਾ ਲੈ ਜਾਓ ਤੁਸੀਂ ਉੱਥੇ, ਮੈਂ ਲੈ ਜਾਣਾ।
ਲੈ ਜਾਣ ਵਾਲਾ, ਇਹ ਜਾਣ ਵਾਲਾ ਬਣੇ, ਮੈਂ ਤਾਂ ਲੈ ਜਾਣ ਨੂੰ ਤਿਆਰ ਆ।
ਕੱਪੜੇ ਪਾਓ ਬੈਗ ਦੇ ਵਿੱਚ।
ਲੈ।
ਤੁਸੀਂ ਹਾਂ ਨਹੀਂ ਕਰਦੇ, ਸਾਡੇ ਵੱਲੋਂ।
ਲੈ, ਮੇਰੇ ਵੱਲੋਂ ਤਿਆਰੀ ਹੈ।
ਸਾਡੇ ਵੱਲੋਂ ਤਿਆਰੀ ਹੈ। ਠੀਕ ਆ, ਚੱਲ ਠੀਕ ਆ।
ਇਹ ਵੀ ਠੀਕ ਹੈ। ਆਜੋ ਜੀ, ਆਜੋ, ਮੱਥਾ ਟੇਕ ਲਈ ਕਰਨੇ। ਬਾਬੂ ਮੱਥਾ ਟੇਕੋਗੇ ਬਾਬੂ? ਵਾਹਿਗੁਰੂ ਜੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਸਵਾਗਤ ਕਰ ਰਹੇ ਹਾਂ ਜੀ ਸਾਰੇ ਜਣੇ ਖਲੋ ਕੇ ਸਾਡੇ ਸਾਰੇ ਰਿਸ਼ਤੇਦਾਰਾਂ ਦਾ। ਕੱਲੇ ਕੱਲੇ ਦਾ ਵਲੋਗ ਬਣਾਉਣਾ ਬਹੁਤ ਔਖਾ ਹੋ ਜਾਂਦਾ ਹੈ, ਮਾਫੀ ਚਾਹੁੰਦੇ ਹਾਂ ਉਹਦੇ ਲਈ। ਮੰਮੀ ਖੜੇ ਨੇ ਬੜੀ ਖੁਸ਼ੀ ਨਾਲ ਮੁੰਡੇ ਨੂੰ ਵਿਆਹ ਕੇ। ਨਹੀਂ, ਸਵਾਗਤ ਕਰਨਾ ਜ਼ਰੂਰੀ ਹੈ ਜੀ, ਕਿਉਂਕਿ ਜਿਹੜੇ ਆਉਂਦੇ ਨੇ ਹਨਾ ਰਿਸ਼ਤੇਦਾਰ, ਉਹ ਜਿੰਨੇ ਕਦਮ ਚੱਲ ਕੇ ਆਉਂਦੇ ਨੇ ਉਨਾ ਹੀ ਉਹਨਾਂ ਦਾ ਆਪਾਂ thanks, ਧੰਨਵਾਦ ਕਰਦੇ ਹਾਂ। ਤੁਸੀਂ ਖੁਸ਼ੀ ਵਿੱਚ ਸ਼ਰੀਕ ਹੋਏ ਹਨਾ, ਖੁਸ਼ੀ ਵਿੱਚ ਜਿਹੜਾ ਸ਼ਰੀਕ ਹੁੰਦਾ ਉਹਨਾਂ ਦਾ ਬਣਦਾ ਹੈ। ਅੰਦਰ ਕੀਰਤਨ ਚੱਲ ਰਿਹਾ। ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਭਰਾ ਲੇਟ, ਇਹ ਤੁਸੀਂ ਲੇਟ ਜ਼ਿਆਦੇ ਹੋ ਗਏ ਹੈਂ। ਹਾਂ ਹਾਂ ਹਾਂ, ਬਹਾਨੇ ਸਭ ਤੁਹਾਡੇ ਕੋਲ ਹੀ ਨੇ ਹੈਂ। ਠੀਕ ਹੋ? ਸਿਹਤਾਂ ਠੀਕ ਨੇ? ਚਲੋ ਸ਼ੁਕਰ ਹੈ। ਅੱਛਾ।
ਨਾਮ ਜਪਤ ਨਾਨਕ ਜੀਵੈ, ਸੀਤਲ ਮਨ ਸੀਤਾਰਾਮ। ਵਡ ਭਾਗੀ ਮੇਲਾਵਣਾ, ਵਡ ਭਾਗੀ ਮੇਲਾਵਣਾ, ਗੁਰਮੁਖ ਫਿਰ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਿਮਕ ਵੇਖ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਲੱਖ
ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਦਾਲ ਪਾ ਗਿਆ।
ਅੱਛਾ, ਅੱਛਾ। ਚੰਗਾ, ਜਾ ਰਿਹਾ ਜੀ ਮੇਰਾ ਪਰਿਵਾਰ। Bye bye, bye bye, bye bye. ਭਾਬੀ ਟਿਕਣ ਲੱਗੀ।
ਲਓ ਜੀ, ਸਾਡੀ ਪਾਰਟੀ ਖਤਮ ਹੋ ਗਈ ਤੇ ਵਿਆਹ ਸ਼ਾਦੀ ਦਾ ਜਿਹੜਾ ਪ੍ਰੋਗਰਾਮ ਸਾਰਾ ਖਤਮ ਹੋ ਗਿਆ। ਹੁਣ ਆਪਾਂ ਵੀ ਵਿਹਲੇ ਤੇ ਮੰਮੀ ਹੋਣੀ ਵੀ ਵਿਹਲੇ। ਹੁਣ ਮੰਮੀ ਹੋਣਾਂ ਦੀ ਨੂੰਹ ਰਾਣੀ ਆ ਗਈ ਆ, ਹਨਾ, ਆਪਣੀ ਜ਼ਿੰਦਗੀ 'ਚ ਬਿਜ਼ੀ ਨੇ ਹੁਣ। ਤੇ ਮੈਂ ਨਾ ਇੱਥੇ ਇੱਕ ਗੱਲ ਐਡ ਔਨ ਕਰਨਾ ਚਾਹੁੰਦੀ ਆ। ਮੈਂ ਦੇਖੋ, ਅਸੀਂ ਕਰਦੇ ਆ, ਸਾਰੇ ਕਮੈਂਟ ਰੀਡ ਕਰਦੇ ਆ, ਤੇ ਸਾਨੂੰ ਪਤਾ ਸਾਰੀ ਦੁਨੀਆ ਨੇ ਸਾਨੂੰ ਇੰਨੀਆਂ ਜ਼ਿਆਦੀਆਂ ਵਧਾਈਆਂ ਦਿੱਤੀਆਂ ਨੇ ਤੇ ਇਸ ਪਿਆਰ, ਇਸ ਜਿਹੜੇ ਪਿਆਰ ਨੂੰ, ਸੌਰੀ, ਇਸ ਜਿਹੜੇ ਵਿਆਹ ਨੂੰ ਆ ਇੰਨਾ ਜ਼ਿਆਦਾ ਪਸੰਦ ਕੀਤਾ ਵਾ ਕਿ ਕਹਿਣ ਦੀ ਗੱਲ ਨਹੀਂ। ਸਾਰਿਆਂ ਨੇ ਕਿਹਾ ਕਿ ਇਹ ਇੱਕ ਮਤਲਬ ਡਿਫਰੈਂਟ ਵਿਆਹ ਵੇਖਿਆ ਵੀ ਸਾਰੇ ਲੋਕ ਇਦਾਂ ਦੇ ਵਿਆਹ ਕਰਨ ਤੇ ਧੀਆਂ ਵਾਲੇ ਸੌਖੇ ਹੋ ਜਾਣ, ਹਨਾ, ਧੀਆਂ ਜੰਮਣ ਤੋਂ ਡਰਨ ਨਾ। ਜੇ ਕਿਸੇ ਦੇ ਘਰ ਧੀ ਹੁੰਦੀ ਹੈ ਤਾਂ ਉਹਨੂੰ ਡਰ ਨਾ ਹੋਵੇ ਵੀ ਮੈਂ ਉਹਨੂੰ ਵੱਡੀ ਹੋ ਕੇ ਉਹਦੇ ਵਾਸਤੇ ਦਾਜ ਜੋੜਨਾ ਵਾ ਜਾਂ ਕੁਛ, ਹਨਾ, ਵੀ ਐ ਸਾਰੇ ਸੌਖੇ ਹੋਣ, ਵੀ ਜੇ ਇਦਾਂ ਦੇ ਵਿਆਹ ਹੋਣ ਸਾਰੇ ਥਾਵਾਂ ਤੇ, ਹਨਾ, ਸਾਡੇ ਪੰਜਾਬ ਦੇ ਵਿੱਚ। ਤੇ ਨਾ ਆਪਾਂ ਦੇਖੋ ਬਿਲਕੁਲ ਸਾਦਾ ਵਿਆਹ ਕੀਤਾ, ਜਿਹਦੀ ਤੁਸੀਂ ਸਾਰਿਆਂ ਨੇ ਪ੍ਰਸ਼ੰਸਾ ਕੀਤੀ, ਲੇਕਿਨ ਆਪਾਂ ਉਹਦੇ ਵਿੱਚ ਇੱਕ ਚੀਜ਼ ਐਡ ਔਨ ਕੀਤੀ ਸੀ ਵੀ ਜਦੋਂ ਆਪਾਂ ਗੱਡੀ ਤੋਂ ਜਦੋਂ ਨਵੀਂ ਜੋੜੀ ਉਤਰਦੀ ਆ, ਜਦੋਂ ਨਵੀਂ ਜੋੜੀ ਉਤਰਦੀ ਆ ਤਾਂ ਅਸੀਂ ਨਾ ਮਤਲਬ ਰਸਤੇ 'ਚ, ਦੇਖੋ ਰਸਤੇ 'ਚ ਛਿੱਪੀ ਨੇ ਇਹ ਗੱਲ ਮੈਨੂੰ ਕਹੀ ਸੀ ਕਿ ਵੇਖੀਂ ਮੈਂ ਹੁਣ ਮੰਮੀ ਹੋਣਾਂ ਨੂੰ ਛੇੜਨਾ ਵਾ ਵੀ ਮੈਂ ਨਵੀਂ ਵਿਆਹੀ ਜੋੜੀ ਨਹੀਂ ਉਤਰਨ ਦੇਣੀ ਜਿੰਨਾ ਚਿਰ ਤੱਕ ਮੰਮੀ ਮੈਨੂੰ ਪੈਸੇ ਨਹੀਂ ਦੇਣਗੇ, ਮੈਂ ਸ਼ਗਨ ਮੰਗਣਾ। ਮਤਲਬ ਸ਼ਗਨ, ਇਹ ਇੱਕ ਸ਼ਗਨ ਵਾਲੀ ਰਸਮ ਹੁੰਦੀ ਆ, ਪਰ ਛਿੱਪੀ ਨੇ ਵੈਸੇ ਇਹ ਚੀਜ਼ ਕਿਹਾ ਵੀ ਮੈਂ ਕਰਨੀ ਆ।
ਅੱਜ ਤੱਕ ਜਦੋਂ ਦੇ ਸ਼ਿੱਪੀ ਇਸ ਫੈਮਿਲੀ ਦਾ ਹਿੱਸਾ ਬਣੇ ਨੇ, ਸਹੁਰੇ ਫੈਮਿਲੀ, ਸ਼ਿੱਪੀ ਦੇ ਜਿਹੜੇ ਸਹੁਰੇ ਫੈਮਿਲੀ ਲੱਗਦੀ ਹੈ ਮੇਰੇ ਮੰਮੀ ਹੋਣੀ, ਇਸ ਫੈਮਿਲੀ ਦਾ ਹਿੱਸਾ ਬਣੇ, ਸ਼ਿੱਪੀ ਨੇ ਅੱਜ ਤੱਕ ਕਦੇ ਕੁਛ ਨਹੀਂ ਇਹਨਾਂ ਮੇਰੇ ਮੰਮੀ ਡੈਡੀ ਹੋਣਾ ਤੋਂ ਕੁਛ ਲਿੱਤਾ ਤੇ ਨਾ ਹੀ ਕਦੀ ਉਹਨਾਂ ਨੂੰ ਕਿਹਾ ਕਿ ਮੈਨੂੰ ਆਹ ਚੀਜ਼ ਚਾਹੀਦੀ। ਉਹ ਸ਼ਿੱਪੀ ਨੇ ਇੱਕ ਵੈਸੇ ਹੀ ਆਪਣੀ, ਜਿਵੇਂ ਕਹਿੰਦੇ ਨਾ ਕਿ ਇੱਕ ਪਿਆਰ ਦੇ ਨਾਲ ਉਹਨਾਂ ਨੇ ਉਹ ਆਪਣਾ ਹੱਕ ਜਤਾਉਣਾ ਸ਼ੁਰੂ ਕੀਤਾ ਉਸ ਦਿਨ, ਹਨਾ। ਤੇ ਮੰਮੀ ਨੇ, ਇਹਨੇ ਪਹਿਲਾਂ ਮੰਮੀ ਲੈ ਕੇ ਆਈ ਥੋੜੇ ਪੈਸੇ, ਸ਼ਿੱਪੀ ਕਹਿੰਦੇ ਨਹੀਂ ਮੈਂ ਨਹੀਂ ਲੈਣੇ, ਮੈਨੂੰ ਤੇ ਇੰਨੇ ਪੈਸੇ ਚਾਹੀਦੇ ਆ। ਚਲੋ ਮੰਮੀ 5000 ਰੁਪਇਆ ਲੈ ਕੇ ਆਏ, ਹਨਾ, ਉਸ ਦਿਨ।
ਇਹ ਸਾਡਾ ਮਾਂ ਪੁੱਤਾਂ ਦਾ ਮਜ਼ਾਕ ਚੱਲਦਾ ਰਹਿੰਦਾ ਵਾ ਨਾ, ਪਹਿਲਾਂ ਸ਼ੁਰੂ ਤੋਂ ਚੱਲਦਾ ਰਿਹਾ, ਉਧਰ ਵੀ ਇਹੀ ਮਜ਼ਾਕ ਚੱਲਦਾ ਸੀ ਸਾਡਾ।
ਸਹੀ ਗੱਲ ਆ। ਤੇ ਮੰਮੀ ਸ਼ਿੱਪੀ ਕਹਿੰਦੇ ਨਹੀਂ ਮੈਂ, ਚਲੋ ਕਹਿੰਦੇ ਕੋਈ ਗੱਲ ਨਹੀਂ, 5000 ਲੈ ਲੈਣਾ। ਸ਼ਿੱਪੀ ਨੇ ਉਸ ਟਾਈਮ ਤੇ ਆਪਣੇ ਪੈਸੇ ਜੇਬ 'ਚ ਪਾ ਲਏ। ਬਾਅਦ 'ਚ ਜਦੋਂ ਅਸੀਂ ਅੰਦਰ ਆਏ, ਅੰਦਰ ਆਣ ਕੇ ਸ਼ਿੱਪੀ ਨੇ ਉਹੀ ਪੈਸੇ ਜਿਹੜੇ ਆ ਮੰਮੀ ਨੂੰ ਵਾਪਸ ਕਰਤੇ। ਭਾਵੇਂ ਜੇ ਤੁਹਾਨੂੰ ਨਹੀਂ ਯਕੀਨ ਆਉਂਦਾ, ਮੰਮੀ ਬੈਠੇ ਆ ਮੂੰਹ ਤੇ।
ਠੀਕ ਆ, ਮਤਲਬ ਇੱਕ ਦੱਸਿਆ ਨਾ ਵੀ ਮਾਂ ਪੁੱਤਾਂ ਦਾ ਮਜ਼ਾਕ ਸ਼ੁਰੂ ਤੋਂ ਚੱਲਦਾ ਆਇਆ ਵਾ ਤੇ ਉਦਣ ਵੀ ਇਹੀ ਚੱਲਿਆ ਵਾ। ਤੇ ਹੋ ਸਕਦਾ ਮੇਰੇ ਭੈਣ ਭਰਾਵਾਂ ਨੇ ਕੁਛ ਉਲਟਾ ਹੀ ਸੋਚ ਲਿਆ ਵਾ ਕਿ ਮਤਲਬ ਵੀ ਇਹ ਮੰਮੀ ਕੋਲੇ ਪੈਸੇ ਕਿਉਂ ਮੇਰਾ ਤੇ ਬੱਚਾ, ਵੱਡਾ ਬੱਚਾ ਏ, ਯਾਨੀ ਕਿ ਵੱਡਾ ਮੇਰਾ ਪੁੱਤਰ ਬਣਿਆ ਹੋਇਆ, ਪਹਿਲਾਂ ਸ਼ੁਰੂ ਤੋਂ ਹੀ ਬਣਿਆ, ਹੁਣ ਨਵਾਂ ਨਹੀਂ ਬਣਿਆ ਕਿ ਮੈਂ ਮੇਰੇ ਮਤਲਬ ਆਪਣੀ ਮੰਮੀ ਕੋਲੋਂ ਹੀ ਪੈਸੇ ਇਹ ਮੰਗੇਗਾ ਵੀ ਮਤਲਬ ਵੀ ਲੈਣੇ ਸ਼ੁਰੂ, ਪਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਲਏ ਨੇ, ਹਾਂ।
ਇਹ ਮਤਲਬ ਵੀ ਸਰ ਮਜ਼ਾਕ ਹੀ ਸੀ, ਥੋੜਾ ਜਿਹਾ ਕੀਤਾ ਸੀ ਥੋੜਾ ਜਿਹਾ, ਮਤਲਬ ਲੋਕਾਂ ਨੇ ਗਲਤ ਸੋਚ ਲਿਆ।
ਮਤਲਬ ਉਹੀ ਨਾ, ਅਸੀਂ ਇਸ ਵਿਆਹ ਨੂੰ ਚਾਹੁੰਦੇ ਸੀ ਕਿ ਸਾਰੇ ਜਾਣੇ ਮਤਲਬ ਇਹ ਵਿਆਹ ਤੋਂ ਕੁਝ ਸਿੱਖਣ, ਬਟ ਤੁਸੀਂ ਇੱਕ, ਮੈਂ ਨਹੀਂ ਕਹਿੰਦੀ ਸਾਰਿਆਂ ਨੇ ਬਹੁਤ ਪ੍ਰਸ਼ੰਸਾ ਕੀਤੀ, ਪਰ 1-2% ਲੋਕਾਂ ਨੇ ਇਸ ਚੀਜ਼ ਨੂੰ ਇੱਕ ਇੰਨਾ ਹਾਈਲਾਈਟ ਕਰ ਲਿਆ ਵਾ ਆਪਣੇ ਮਤਲਬ ਹਾਂ, ਗਲਤ ਸੋਚ ਲਿਆ ਵਾ।
ਗਲਤ ਸੋਚਿਆ। ਮੈਂ ਵੀ ਕਹਾਂਗੀ ਵੀ ਇਹ ਗਲਤ ਸੋਚਿਆ ਇਹਨਾਂ ਸਭਨਾਂ ਨੇ, ਪਰ ਐਸੀ ਕੋਈ ਗੱਲ ਨਹੀਂ ਹੈਗੀ।
ਹਾਂ, ਏਦਾਂ
ਸਾਡੇ ਘਰ ਇੰਨਾ ਮਤਲਬ ਪਿਆਰ, ਪਰਮਾਤਮਾ ਦੀ ਕਿਰਪਾ ਮਿਹਰ ਵਾ ਵੀ ਸਾਡਾ ਹਾਸਾ ਮਜ਼ਾਕ ਚੱਲਦਾ ਰਹਿੰਦਾ ਵਾ ਜਦੋਂ ਇਹ ਬੱਚੇ ਸਾਡੇ ਕੋਲ ਆਉਂਦੇ ਨੇ। ਐਸੀ ਗੱਲ ਕੋਈ ਨਹੀਂ ਵੀ ਕਈ ਮਜ਼ਾਕ ਹੱਸਦੇ ਖੇਡਦੇ ਅਸੀਂ ਕਿਸੇ ਟਾਈਮ ਉਹ ਹੋਵੇ, ਇੱਕ ਦਿਨ ਗੁੱਸੇ ਨਾਰਾਜ਼ ਵੀ ਹੋ ਜਾਂਦੇ ਆ, ਐਸੀ ਵੀ ਕੋਈ ਗੱਲ ਨਹੀਂ ਹੈਗੀ। ਤੇ ਐਸੀ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਵੀ ਇਹ ਮਤਲਬ ਪੈਸਿਆਂ ਵਾਲੀ ਗੱਲ ਜਿਹੜੀ ਆ, ਇਹ ਤੇ ਵੈਸੇ ਇੱਕ ਮਜ਼ਾਕ ਸੀ ਕੀਤਾ ਸਾਂ ਇੱਕ ਦੂਜੇ ਮਤਲਬ।
ਹਾਂ, ਮਤਲਬ ਉਹੀ ਗੱਲ ਇਹ ਕਹਿਣਾ ਚਾਹੁੰਦੀ ਆ ਦੋਸਤੋ, ਵੇਖੋ ਵੀ ਜਿਹੜੀ ਚੀਜ਼ ਇਹ ਤੁਹਾਨੂੰ ਦੇਖ ਕੇ ਲੱਗੀ ਆ ਕਿ ਕਿਸੇ ਨੇ ਕਮੈਂਟ ਕੀਤਾ ਸੀ ਕਿ ਵੀ ਹੋਰ ਸਾਰਾ ਕੁਝ ਠੀਕ ਆ, ਲੇਕਿਨ ਜਿਹੜੇ ਤੁਸੀਂ ਆਪਣੇ ਸਾਸੂ ਮਾਂ ਕੋਲ ਪੈਸੇ ਲਏ, ਉਹ ਤੁਹਾਨੂੰ ਲੈਣੇ ਨਹੀਂ ਚਾਹੀਦੇ ਸੀ। ਔਰ ਉਸ ਦੇ ਥੱਲੇ ਹੀ ਕਿਸੇ ਨੇ ਉਹਨੂੰ ਆਨਸਰ ਦਿੱਤਾ ਹੋਇਆ ਸੀ ਕਿ ਆਹੋ ਹਾਂ ਸਹੀ ਗੱਲ ਹੈ, ਇਹਨੇ ਬਿਲਕੁਲ ਮਾੜਾ ਕੀਤਾ ਵਾ, ਕਿਉਂਕਿ ਉਹ ਵਾਲਾ 5000 ਰੁਪਇਆ ਇਹਦੀ ਜੇਬ 'ਚ ਜਾਣਾ ਸੀ। ਯਾਰ, ਐਡੀ ਮਾੜੀ ਗੱਲ ਤੁਸੀਂ ਕਿੰਨੀ ਕਹਿ ਸਕਦੇ ਹੋ? ਅਬ ਵੈਸੇ ਉਹ ਜਿਹੜੇ ਬੰਦੇ ਨੇ ਕਮੈਂਟ ਕੀਤਾ ਹੋਣਾ ਨਾ, 5000 ਇਹਦੀ ਜੇਬ 'ਚ ਜਾਣਾ, ਹੋ ਸਕਦਾ ਉਹ ਨਇਆ ਨਇਆ ਜੁੜਿਆ ਹੋਵੇ ਜਦੋਂ ਦੇ ਇਹ, ਕਿਉਂਕਿ ਜੇ ਪੁਰਾਣਾ ਹੋਵੇ ਉਹਨਾਂ ਨੂੰ ਪਤਾ ਹੋਊਗਾ ਕਿ ਸ਼ਿੱਪੀ ਇਸ ਫੈਮਿਲੀ ਲਈ ਕੀ ਕਰਦੇ ਨੇ ਤੇ ਕੀ ਨਹੀਂ ਕਰਦੇ, ਸਮਝ ਰਹੇ ਹੋ ਨਾ?
ਮਤਲਬ ਕਿ ਆਪਣੇ ਹੁਣ ਮੇਰੇ ਕੋਲ ਇਹਨਾਂ ਨੇ ਕਿੰਨਾ ਬੱਚਿਆਂ ਨੇ ਸਾਥ ਸਾਡੇ ਨਾਲ ਦਿੱਤਾ, ਸ਼ੁਰੂ ਤੋਂ ਦਿੱਤਾ, ਹੁਣ ਮਤਲਬ ਕਿ ਹੁਣ ਤੱਕ ਵੀ ਦਿੱਤਾ। ਸਾਨੂੰ ਆਪ ਵੀ ਖੁਦ ਕਈ ਚੀਜ਼ਾਂ ਲੈ ਕੇ ਦੇ ਦਿੰਦੇ ਨੇ ਵੀ ਮੰਮੀ, ਮੈਂ ਤੁਹਾਡਾ ਪੁੱਤਰ ਹੀ ਆ, ਮੈਂ ਕੋਈ ਜਵਾਈ ਨਹੀਂ ਆ।
ਹਾਂ, ਜਵਾਈ ਤੋਂ ਚੇਤਾ ਆਇਆ, ਕਿਸੇ ਨੇ ਇਹ ਵੀ ਕਮੈਂਟ ਕੀਤਾ ਕਿ ਤੁਹਾਡੇ ਵਰਗੇ ਜਿਹੜੇ ਜਵਾਈ ਉਹ ਪੁੱਤ ਹੋਣੇ, ਜਿਵੇਂ ਤੁਸੀਂ ਪੁੱਤ ਬਣ ਕੇ ਸਾਰੇ ਕੰਮ ਕੀਤੇ, ਸਾਰੇ ਇਦਾਂ ਦੇ ਹੋਣ ਤਾਂ ਕੀ ਕਮੀ ਹੈ, ਹਨਾ? ਮਤਲਬ ਸਾਰਿਆਂ ਨੇ ਇਹ ਕਿਹਾ ਕਿ ਤੁਸੀਂ ਪੁੱਤਾਂ ਵਾਂਗ ਕੰਮ ਕੀਤਾ ਇਸ ਘਰ ਦੇ ਵਿੱਚ। ਸਾਨੂੰ ਇੱਥੇ ਵੇਖੋ, ਹਾਂ, ਸਾਨੂੰ ਇਸ ਘਰ ਵਿੱਚ ਆਏ, ਮਤਲਬ ਅੱਜ ਮਤਲਬ ਮੇਰੇ ਘਰ ਆਏ ਆ ਵਿਆਹ ਤੇ 15 ਦਿਨ ਹੋ ਗਏ ਆ, ਮਤਲਬ ਸਾਰੀ ਜ਼ਿੰਮੇਵਾਰੀ ਸਿਮਰਤ ਦੇ ਵਿਆਹ ਦੀ ਸ਼ਿੱਪੀ ਨੇ ਲਈ ਸੀ, ਤੇ ਅਸੀਂ ਉਸ 5000 ਕਰਕੇ ਇੱਥੇ 15 ਦਿਨ ਬੈਠੇ ਹੋਵਾਂਗੇ। ਤੁਸੀਂ ਕਿੱਦਾਂ ਦੇ ਕਮੈਂਟ ਕਰਦੇ ਹੋ? ਇਸ ਕਰ ਅੱਵਲ ਤੇ ਵੈਸੇ ਅਸੀਂ ਕੁਝ ਬੋਲਣਾ ਨਹੀਂ ਸੀ, ਪਰ ਬਹੁਤ ਕਾਫੀ ਜਣਿਆਂ ਨੇ ਕਮੈਂਟ ਕੀਤੇ ਸੀ।
ਪਰ ਮੈਨੂੰ ਵੀ ਗੁੱਸਾ ਲੱਗਾ ਇਸ ਗੱਲ ਦਾ।
ਹਾਂ।
ਮੈਂ ਤਾਂ ਬੋਲੀ ਨਹੀਂ, ਮੈਂ ਤਾਂ ਥੋੜੀ ਕਿਤੇ ਨਹੀਂ ਬੋਲਦੀ। ਚਲੋ ਹਾਸਾ ਮਜ਼ਾਕ ਆਪਣੀ ਥਾਂ ਹੀ ਕਰਦੇ ਰਹਿੰਦੇ ਆ, ਪਰ ਮੈਂ ਬੋਲਦੀ ਨਹੀਂ ਹੁੰਦੀ ਕੈਮਰੇ ਅੱਗੇ ਕੁਛ ਵੀ, ਪਰ ਮੈਨੂੰ ਗੁੱਸਾ ਮੈਨੂੰ ਵੀ ਬਹੁਤ ਲੱਗਾ।
ਮੰਮੀ ਨੂੰ ਗੁੱਸਾ ਤਾਂ ਲੱਗਾ ਕਿਉਂਕਿ ਅਸੀਂ ਨਾ ਕਮੈਂਟ ਇਦਾਂ ਸ਼ੇਅਰ ਕਰ ਰਹੇ ਸੀ ਮੰਮੀ ਹੁਣਾਂ ਨਾਲ ਵੀ ਇਦਾਂ ਇਦਾਂ ਕਮੈਂਟ ਆ ਰਿਹਾ ਵਾ, ਤੇ ਮੰਮੀ ਕਹਿੰਦੇ ਆਪਾਂ ਇਸ ਚੀਜ਼ ਤੇ ਡਿਸਕਸ ਜ਼ਰੂਰ ਕਰਨੀ। ਕਿਉਂ ਕਰਨੀ ਆ? ਕਿਉਂਕਿ ਜੇ ਅਸੀਂ ਇਸ ਵਿਆਹ ਦੀ ਤੁਹਾਡੇ ਤੱਕ ਪਹੁੰਚਾ ਰਹੇ ਆ ਨਾ ਕਿ ਇਦਾਂ ਦੇ ਵਿਆਹ, ਤੇ ਅਸੀਂ ਜੇ ਚੰਗਾ ਮੈਸੇਜ ਦੇ ਰਹੇ ਆ ਤਾਂ ਇੱਕ ਆਹ ਨਿੱਕੀ ਚੀਜ਼ ਪਿੱਛੇ ਤੁਸੀਂ ਜਿਹੜਾ ਉਹਨੂੰ ਮਾੜਾ ਇਦਾਂ ਬੋਲ ਰਹੇ ਹੋ, ਤੇ ਅਸੀਂ ਨਹੀਂ ਚਾਹੁੰਦੇ ਕਿ ਉਹ ਚੀਜ਼ ਤੁਹਾਡੇ ਤੱਕ ਤੁਸੀਂ ਉਹਨੂੰ ਮਾੜਾ ਸਮਝੋ।
ਮਾੜਾ, ਸਾਡਾ ਮਨ ਦੁਖੀ ਹੋਇਆ ਇਸ ਗੱਲ ਵਿੱਚ।
ਹਾਂ, ਜਿਨ੍ਹਾਂ ਨੇ ਇਸ ਚੀਜ਼ ਨੂੰ ਕੀਤਾ ਹਨਾ। ਚਲੋ ਬਾਕੀ ਕੋਈ ਗੱਲ ਨਹੀਂ, ਜਿਨ੍ਹਾਂ ਨੇ ਤੇ ਪ੍ਰੇਜ਼ ਕੀਤੀ ਹੈ ਸਾਡੀ, ਉਹ ਤਾਂ ਮਤਲਬ ਉਸਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਤੇ ਜਿਹੜੇ ਇੱਕ ਦੋ ਜਿਨ੍ਹਾਂ ਨੇ, ਉਹ ਨਵੇਂ ਹੋਣਗੇ ਜਿਨ੍ਹਾਂ ਨੇ ਵੈਸੇ ਇਹ ਕਮੈਂਟ ਕੀਤਾ ਹੋਊਗਾ। ਚਲੋ ਬਾਕੀ ਕੋਈ ਗੱਲ ਨਹੀਂ, ਇਹ ਆਪਾਂ ਨੂੰ ਕਲੈਰਿਟੀ ਕਰਨੀ ਜ਼ਰੂਰੀ ਸੀ ਵੀ ਜੇ ਤੁਹਾਨੂੰ ਇਦਾਂ ਦੀ ਚੀਜ਼ ਲੱਗਦੀ ਆ ਵੀ ਇਦਾਂ ਦਾ ਕੁਝ ਨਹੀਂ ਹੈ, ਅਸੀਂ ਇਹ ਸਾਡੇ ਵੱਲੋਂ ਹੀ ਆ, ਠੀਕ ਆ।
ਨਹੀਂ, ਜਦੋਂ ਦੀ ਗੱਡੀ ਆਪਾਂ ਸ਼ਿੱਪੀ ਨੇ ਲਈ ਆਪਾਂ, ਸਾਨੂੰ ਕਦੀ ਘੁਮਾਉਣ ਲੈ ਜਾਂਦਾ ਕਦੀ, ਉਦੋਂ ਵੀ ਮਤਲਬ ਵੀ ਇਹ ਕੀ ਗੱਲ ਹੋ ਗਈ ਵੀ ਇਹਨੇ ਉਦੋਂ ਹੀ ਪੈਸੇ ਲੈਣੇ ਸੀ, ਉਹ ਤਰ੍ਹਾਂ ਕਦੀ ਨਹੀਂ ਇਹਨੇ ਕਿਹਾ ਮੰਮੀ, ਕਦੀ ਅੱਜ ਦੇ ਦਿਨ ਤੱਕ ਸ਼ਿੱਪੀ ਨੇ ਕਿਹਾ ਨਹੀਂ ਕਿ ਵੀ ਤੁਸੀਂ ਕਿਤੇ ਮੰਮੀ ਮਤਲਬ ਸਾਡੇ ਨਾਲ ਜਾਣਾ ਤੇ ਤੁਸੀਂ ਥੋੜਾ ਬਹੁਤਾ ਹਿੱਸਾ ਤੇਲ ਚ ਪਾਓ ਨਾ, ਕਦੀ ਨਹੀਂ। ਇਹਨਾਂ ਨੇ ਆਪ ਲੈ ਕੇ ਜਾਂਦੇ ਨੇ ਸਾਨੂੰ ਵੀ ਤੁਸੀਂ ਨਾਲ ਨਾਲ ਚਲੋ, ਅਸੀਂ ਵੀ ਤੇ ਜਾਣਾ ਹੀ ਆ, ਤੁਸੀਂ ਨਾਲ ਨਾਲ ਘੁੰਮ ਆਓ, ਉੱਥੇ ਜਾਓ, ਉੱਥੇ ਜਾਓ। ਪਰ ਕਦੀ ਨਹੀਂ ਇਹੋ ਜਿਹੀ ਗੱਲ ਕੀਤੀ ਕਦੀ।
ਚਲੋ ਕੋਈ ਨਹੀਂ, ਚਲੋ ਛੱਡੋ ਇੱਥੇ। ਚਲੋ ਮਿਲਦੇ ਆ ਕੱਲ ਆਪਾਂ ਨਵੇਂ ਵਲੌਗ 'ਚ, ਦਿਓ ਸਾਨੂੰ ਇਜਾਜ਼ਤ, ਉਦੋਂ ਤੱਕ ਬਾਏ ਬਾਏ।